ਅੱਜ ਸਰਹੱਦੀ ਇਲਾਕੇ ਦੇ ਵਿੱਚ ਸਾਬਕਾ ਵਿਧਾਇਕ ਜੋਗਿੰਦਰਪਾਲ ਦੇ ਸਪੁੱਤਰ ਵੱਲੋਂ ਹੋ ਰਹੀਆਂ ਰਾਮਲੀਲਾ ਦੇ ਵਿੱਚ ਮਹਿਮਾਨ ਵਜੋਂ ਸ਼ਿਰਕਤ ਕੀਤੀ, ਜਿੱਥੇ ਉਹਨਾਂ ਵੱਲੋਂ ਰੇਵਨ ਕੱਟ ਕੇ ਰਾਮਲੀਲਾ ਦਾ ਸ਼ੁਭ ਆਰੰਭ ਕੀਤਾ ਗਿਆ। ਉੱਥੇ ਹੀ ਪਿੰਡ ਵਾਸੀਆਂ ਵੱਲੋਂ ਅਤੇ ਮੋਹਤਬਾਰਾਂ ਵੱਲੋਂ ਸਾਬਕਾ ਵਿਧਾਇਕ ਜੋਗਿੰਦਰਪਾਲ ਦੇ ਸੁਪੁੱਤਰ ਗੌਰਵ ਆਰੀਆ ਦਾ ਧੰਨਵਾਦ ਵੀ ਕੀਤਾ ਗਿਆ। ਦੱਸ ਦਈਏ ਕਿ ਸਾਬਕਾ ਵਿਧਾਇਕ ਜੋਗਿੰਦਰਪਾਲ ਦੀ ਸਿਹਤ ਠੀਕ ਨਾ ਹੋਣ ਦੇ ਚਲਦੇ ਉਹਨਾਂ ਦੇ ਸੁਪੁੱਤਰ ਗੌਰਵ ਆਰੀਆ ਲਗਾਤਾਰ ਲੋਕਾਂ ਦੇ ਵਿੱਚ ਪਹੁੰਚ ਰਹੇ ਹਨ ਅਤੇ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਸ਼ਾਮਿਲ ਵੀ ਹੋ ਰਹੇ ਹਨ। ਇਸੇ ਤਰ੍ਹਾਂ ਜੇ ਗੱਲ ਕਰੀਏ ਤਾਂ ਅੱਜ ਵੀ ਗੌਰਵ ਆਰੀਆ ਵੱਲੋਂ ਵੱਖ-ਵੱਖ ਸਰਹੱਦੀ ਪਿੰਡਾਂ ਵਿੱਚ ਹੋ ਰਹੀਆਂ ਰਾਮਲੀਲਾ ਦੇ ਵਿੱਚ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Punjab J K news.
ਮੈਂ ਮਾਸਟਰ ਰਣਵਿਜੇ ਅਨਿਆਲ, ਬਲਾਕ ਬਮਿਆਲ ਤੋਂ। ਆਪਾਂ ਗੌਰਵ ਜੀ, ਸਾਡੇ ਸਾਬਕਾ ਐਮਐਲਏ ਜੀ ਦੇ ਬੇਟੇ ਆਏ ਨੇ। ਹਰ ਰਾਮਲੀਲਾ ਵਿੱਚ ਜਾ ਕੇ ਆਪਣਾ ਸਹਿਯੋਗ ਦੇ ਰਹੇ ਨੇ। ਐਮਐਲਏ ਥੋੜ੍ਹੀ ਸਿਹਤ ਠੀਕ ਨਾ ਹੋਣ ਕਾਰਨ ਮਤਲਬ ਉਹਨਾਂ ਨੇ ਆਪਣੇ ਬੇਟੇ ਨੂੰ ਭੇਜਿਆ ਤੇ ਅਸੀਂ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਜਿੰਨਾ ਕਿ ਸਹਿਯੋਗ ਹੋ ਸਕਦਾ ਆਪਾਂ ਦੇ ਰਹੇ ਹਾਂ, ਤਾਂ ਕਿ ਲੋਕਾਂ ਦਾ ਵੀ ਹੌਸਲਾ ਅਫਜ਼ਾਈ ਜਿਹੜੀ ਉਹ ਵਧੇ, ਤੇ ਇਸ ਕਾਰਨ ਆਪਾਂ ਵੱਖ-ਵੱਖ ਪਿੰਡਾਂ ਵਿੱਚ ਜਾ ਕੇ ਇਹ ਆਪਾਂ ਪ੍ਰੋਗਰਾਮ ਲਈ ਜਿਹੜਾ ਉਹ ਜਿਹੜਾ ਲੀਕਿਆ ਪਿਆ ਉਹਨੂੰ ਨੇਪਰੇ ਚਾੜ੍ਹਨ ਲਈ ਸਾਡੇ ਗੌਰਵ ਜੀ ਆਏ ਨੇ ਤੇ ਇਹ ਆਪਣਾ ਪ੍ਰੋਗਰਾਮ ਜਿਹੜਾ ਸੰਪੰਨ ਕਰ ਰਹੇ ਨੇ।
ਐਮਐਲਏ ਸਾਹਿਬ ਜੀ, ਤੁਹਾਨੂੰ ਪਤਾ ਜੀ, ਥੋੜ੍ਹੀ ਜਿਹੀ ਤਬੀਅਤ ਢਿੱਲੀ ਸੀ ਤੇ ਉਹਨਾਂ ਨੂੰ ਰੈਸਟ ਲਈ ਜਿਹੜਾ ਕਿਹਾ ਗਿਆ, ਇਸ ਕਰਕੇ ਉਹ ਰੈਸਟ ਤੇ ਨੇ। ਤੇ ਉਹਨਾਂ ਦੇ ਸੁਪੁੱਤਰ ਸ਼੍ਰੀ ਗੌਰਵ ਜੀ ਅੱਜ ਆਦਮ ਬਾੜਮਾ ਦੇ ਵਿੱਚ ਰਾਮਲੀਲਾ ਦੇ ਉਤਸਵ ਤੇ ਆਏ ਨੇ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਜੀ। ਜਿਸ ਤਰ੍ਹਾਂ ਐਮਐਲਏ ਜੋਗਿੰਦਰ ਜੀ ਹਰ ਰਾਮਲੀਲਾ 'ਚ ਲੋਕਾਂ ਦੇ ਵਿੱਚ ਆਉਂਦੇ ਸੀ, ਉਸ ਤਰ੍ਹਾਂ ਹੀ ਉਹਨਾਂ ਨੇ ਗੌਰਵ ਜੀ ਦੀ ਡਿਊਟੀ ਲਾਈ ਹੈ ਕਿ ਹਰ ਆਪਣੇ ਰਾਮਲੀਲਾ ਜਿਹੜੀ ਜਿਹੜੀ ਜਿੱਥੇ ਜਿੱਥੇ ਬੁਲਾਇਆ ਗਿਆ, ਉੱਥੇ ਉੱਥੇ ਗੌਰਵ ਜੀ ਆਉਣ। ਬਹੁਤ ਬਹੁਤ ਧੰਨਵਾਦ ਜੀ।
ਆਦਮ ਬਾੜਮਾ ਸਰਪੰਚ ਸਾਹਿਬ, ਜਿੱਦਾਂ ਕਿ ਆਪਣੇ ਐਮਐਲਏ, ਸਾਬਕਾ ਐਮਐਲਏ ਜੋਗਿੰਦਰਪਾਲ ਜੀ ਹਰ ਸਾਲ ਇਸ ਰਾਮਲੀਲਾ ਦੇ ਮੌਕੇ 'ਤੇ ਆਉਂਦੇ ਹੀ ਲੋਕਾਂ ਦੇ ਬਹੁਤ ਬਹੁਤ ਮਤਲਬ ਲੋਕਾਂ ਦਾ ਖਿਆਲ ਰੱਖਦੇ ਸੀ। ਇਸੇ ਤਰ੍ਹਾਂ ਉਹਨਾਂ ਦਾ ਬੇਟਾ ਉਹਨਾਂ ਦੀ ਜਗ੍ਹਾ ਉਹਨਾਂ ਦੇ ਭੇਜੇ ਹੋਏ ਆਇਆ ਹੋਇਆ। ਅਸੀਂ ਬਹੁਤ ਬਹੁਤ ਉਹਨਾਂ ਦਾ ਆਭਾਰੀ ਹਾਂ।
ਹਾਂਜੀ ਪ੍ਰਧਾਨ ਸਾਹਿਬ, ਇੱਥੇ ਦੇਖਿਆ ਗਿਆ ਕਿ ਸਾਬਕਾ ਵਿਧਾਇਕ ਜੋਗਿੰਦਰਪਾਲ ਦੀ ਸਿਹਤ ਠੀਕ ਨਾ ਹੋਣ ਦੇ ਕਾਰਨ ਜਿਹੜੇ ਉਹਨਾਂ ਦੇ ਸੁਪੁੱਤਰ ਗੌਰਵ ਜੀ ਇੱਥੇ ਪਹੁੰਚੇ ਹੈਗੇ ਨੇ, ਕੀ ਕਹਿਣਾ ਚਾਹੋਗੇ?
ਮੈਂ ਪਹਿਲੀ ਗੱਲ ਤੇ ਧੰਨਵਾਦ ਕਰਨਾ ਕਿ ਗੌਰਵ ਜੀ ਆਏ ਨੇ ਸਾਡੀ ਰਾਮਲੀਲਾ ਤੇ ਆਜ਼ਾਦ ਹਿੰਦ ਯੂਥ ਕਲੱਬ ਦੀ ਮੈਂਬਰਾਂ ਨੂੰ ਮਿਲਣ, ਕਿਉਂਕਿ ਮੈਂ ਦੇਖ ਰਿਹਾ, ਅੱਜ ਤੋਂ ਨਹੀਂ, ਦੋ ਹਜ਼ਾਰ ਅਠਾਰਾਂ ਤੋਂ ਦੇਖ ਰਿਹਾ ਕਿ ਸਾਡੇ ਸਾਬਕਾ ਐਮ ਐਲ ਏ ਸਾਹਿਬ ਸਾਰਿਆਂ ਬਾਰੇ ਹੀ ਸੋਚ ਰਹੇ ਆ, ਸਾਰਿਆਂ ਦਾ ਹੀ ਕਰ ਰਹੇ ਆ। ਬੇਸ਼ੱਕ ਲੋਕ ਕਾਫੀ ਕਰ ਰਹੇ ਆ ਉਹਨਾਂ ਦਾ, ਬਟ ਸਾਰਿਆਂ ਬਾਰੇ ਹੀ ਅੱਜ ਤੱਕ ਉਹ ਸਟੈਂਡ ਕਰ ਲੈ ਰਹੇ ਆ। ਬੈੱਡ ਰੈਸਟ ਹੋਣ ਕਾਰਨ ਵੀ ਉਹ ਸਾਰਿਆਂ ਦਾ ਹੀ ਸੋਚ ਰਹੇ ਆ, ਉਹ ਭੇਜ ਰਹੇ ਆ ਆਪਣੇ ਮੁੰਡੇ ਨੂੰ। ਤੇ ਮੈਂ ਬਹੁਤ ਬਹੁਤ ਆਭਾਰੀ ਰਹਾਂਗਾ ਇਹ ਚੀਜ਼ ਲਈ। ਧੰਨਵਾਦ ਕਰਦਾ ਐਮ ਐਲ ਏ ਸਾਹਿਬ ਨੂੰ ਔਰ ਧੰਨਵਾਦ ਕਰਦਾ ਆਪਣੇ ਗੌਰਵ ਸਰ ਨੂੰ ਵੀ। ਧੰਨਵਾਦ।